ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਜਿਹੜਾ ਪੰਜਾਬ ਪੁਲਿਸ ਡਿਊਟੀ ਦੇ ਦੌਰਾਨ ਡੰਡਾ ਵਰਤਦਾ, ਉਹ ਕਿਹੜੀ ਲੱਕੜ ਦਾ ਤਿਆਰ ਕੀਤਾ ਜਾਂਦਾ ਤੇ ਕਿਸ ਤਰ੍ਹਾਂ ਉਸ ਦੀ ਤਿਆਰੀ ਕੀਤੀ ਜਾਂਦੀ ਆ। ਸੋ ਜਿਹੜੀ ਤੁਸੀਂ ਇਹ ਲੱਕੜ ਦੇਖ ਰਹੇ ਹੋ, ਇਸ ਨੂੰ ਕੈਨ ਕਹਿੰਦੇ ਆ। ਸੋ ਇਸ ਨੂੰ ਪੰਜਾਬੀ 'ਚ ਬੈਂਤ ਵੀ ਕਿਹਾ ਜਾਂਦਾ ਵਾ। ਇਸ ਦੀ ਜਿਹੜੀ ਖੇਤੀ ਆ, ਸਿਰਫ ਇੰਡੀਆ ਦੇ ਵਿੱਚ ਅਸਾਮ ਦੇ ਵਿੱਚ ਕੀਤੀ ਜਾਂਦੀ ਆ। ਸੋ ਇਹ ਸਭ ਤੋਂ ਪਹਿਲਾਂ ਇੰਨੀ ਲੰਮੀ ਲੰਮੀ ਜਿਹੜੀ ਬੈਂਤ ਹੁੰਦੀ ਆ, ਉਸ ਦੇ ਛੋਟੇ ਛੋਟੇ ਪੀਸ ਕੱਟੇ ਜਾਂਦੇ ਹਨ। ਦੇਖ ਸਕਦੇ ਹੋ ਤੁਸੀਂ ਪੀਸ ਨੂੰ ਕੱਟ ਕੇ ਇਸ ਤੋਂ ਬਾਅਦ ਇਸ ਨੂੰ ਅੱਗ ਦਾ ਜਿਹੜਾ ਸੇਕਾ ਦੇ ਕੇ ਇਸ ਨੂੰ ਸਿੱਧਾ ਕੀਤਾ ਜਾਂਦਾ। ਜਿਹੜਾ ਬੈਂਤ ਆ, ਇਸ ਨੂੰ ਦੋ ਤਰੀਕਿਆਂ ਨਾਲ ਸਿੱਧਾ ਕੀਤਾ ਜਾ ਸਕਦਾ। ਜਾਂ ਤਾਂ ਪਾਣੀ ਦੇ ਵਿੱਚ ਰਾਤ ਭਰ ਜਿਹੜਾ ਡੁਬੋ ਕੇ ਰੱਖਿਆ ਜਾਂਦਾ, ਉਸ ਤੋਂ ਬਾਅਦ ਇਸ ਨੂੰ ਸ਼ੇਪ ਦਿੱਤੀ ਜਾਂਦੀ ਹੈ, ਜਾਂ ਫਿਰ ਇਸ ਨੂੰ ਅੱਗ ਦਾ ਜਿਹੜਾ ਸੇਕਾ ਦੇ ਕੇ ਸਿੱਧਾ ਕੀਤਾ ਜਾਂਦਾ ਵਾ। ਸੋ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਨੂੰ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓ ਦੇਖਣ ਨੂੰ ਸਾਡੇ ਕੋਲ ਜ਼ਰੂਰ ਮਿਲਣਗੀਆਂ। ਸੋ ਦੇਖ ਸਕਦੇ ਹੋ ਦੋਸਤੋ, ਕਾਫੀ ਮਿਹਨਤ ਮੁਸ਼ੱਕਤ ਦੇ ਬਾਅਦ ਜਿਹੜੀ ਇਹਨਾਂ ਦੀ ਬਿਲਕੁਲ ਸਿਧਾਈ ਕੀਤੀ ਜਾਂਦੀ ਆ ਤੇ ਇੱਕਦਮ ਜਿਹੜੇ ਆ ਡੰਡੇ ਬਿਲਕੁਲ ਸਿੱਧੇ ਹੋ ਗਏ ਹਨ। ਸੋ ਇਸ ਤੋਂ ਬਾਅਦ ਜਿਹੜੀ ਆ ਇਸ ਦੇ ਉੱਪਰ ਇੱਕ ਛੋਟੇ ਨਾਈਫ ਦੇ ਨਾਲ ਇਸ ਦੀ ਜਿਹੜੀ ਉੱਪਰੋਂ ਛਿਲਕਾ ਉਸ ਨੂੰ ਉਤਾਰਿਆ ਜਾਂਦਾ, ਇਸ ਦੀ ਜਿੰਨੀ ਵੀ ਆ ਸਫਾਈ ਕੀਤੀ ਜਾਂਦੀ ਆ। ਸੋ ਬਹੁਤ ਹੀ ਬਰੀਕੀ ਵਾਲਾ ਕੰਮ ਆ ਜਿਹੜਾ ਸਟੈਪ ਬਾਏ ਸਟੈਪ ਇੱਕ ਡੰਡੇ ਨੂੰ ਤਿਆਰ ਕਰਨ ਦੇ ਲਈ ਕੀਤਾ ਜਾਂਦਾ। ਸੋ ਇਸ ਦੇ ਉੱਪਰ ਜਿੰਨੀ ਵੀ ਜਿਹੜੀ ਖਰਾਬ ਛਿਲਤਰ ਆ, ਉਸ ਨੂੰ ਜਿਹੜਾ ਵਾ ਇਸ ਨਾਈਫ ਦੇ ਨਾਲ ਜਿਹੜਾ ਬਾਈ ਜੀ ਲਾਹ ਰਹੇ ਹਨ। ਦੇਖ ਸਕਦੇ ਹੋ ਤੁਸੀਂ, ਜਿਹੜਾ ਡੰਡੇ ਨੂੰ ਜਿਹੜਾ ਰੰਗ ਰੂਪ ਜਿਹੜਾ ਨਵਾਂ ਆ ਜਾਊਗਾ। ਸੋ ਇੱਕ ਇਹ ਪੈਂਦ ਆਉਂਦੀ ਹੈ ਜੀ, ਦੇਖ ਸਕਦੇ ਹੋ, ਇਸ ਨੂੰ ਪਾਣੀ 'ਚ ਡੁਬੋ ਕੇ ਰੱਖਿਆ ਜਾਂਦਾ ਅੱਧਾ ਘੰਟਾ ਘੰਟੇ ਵਾਸਤੇ। ਜਦੋਂ ਇਹ ਪੂਰੀ ਤਰ੍ਹਾਂ ਨਾਲ ਗਿੱਲੀ ਹੋ ਜਾਂਦੀ ਹੈ ਤੇ ਸੋ ਇਸ ਨੂੰ ਡੰਡੇ ਦੇ ਮੁੱਠ ਦੇ ਉੱਪਰ ਜਿਹੜਾ ਲਪੇਟਿਆ ਜਾਂਦਾ। ਸੋ ਇਹ ਜ਼ਿਆਦਾਤਰ ਨਹੀਂ ਲਪੇਟੀ ਜਾਂਦੀ, ਸਪੈਸ਼ਲ ਕੁਛ ਖਾਸ ਡੰਡੇ ਬਣਾਉਣ ਲਈ ਕਈ ਖਾਸ ਵੀਰ ਇਸ ਨੂੰ ਵਰਤਦੇ ਹਨ। ਸੋ ਮੈਂ ਇਹ ਡੰਡੇ ਤਿਆਰ ਕਰਵਾਏ ਸੀ ਤੇ ਮੈਂ ਇਹ ਜਿਹੜਾ ਇਸ ਦੇ ਉੱਪਰ ਲਾਇਆ ਸੀਗਾ ਮੁੱਠੇ ਦੇ ਉੱਪਰ ਇਸ ਨੂੰ। ਸੋ ਇਸ ਦੇ ਨਾਲ ਡੰਡੇ ਦੀ ਜਿਹੜੀ ਆ ਲੁੱਕ ਵੀ ਵਧੀਆ ਬਣ ਗਈ ਤੇ ਜਿਹੜਾ ਗ੍ਰਿਪ ਵੀ ਆ ਬਹੁਤ ਵਧੀਆ ਬਣਿਆ। ਸੋ ਡੰਡੇ ਦੀ ਜਿਹੜੀ ਪੁੱਠ ਸਿੱਧਾ ਉਸ ਦਾ ਵੀ ਇਸ ਦੇ ਨਾਲ ਪਤਾ ਲੱਗ ਜਾਂਦਾ ਵਾ। ਸੋ ਇਸ ਨੂੰ ਵੀ ਲਗਾਉਣਾ ਮੇਰੇ ਲਈ ਵਧੀਆ ਲੱਗਿਆ। ਸੋ ਅੱਗੇ ਤੁਹਾਨੂੰ ਦਿਖਾਉਣੇ ਆ ਜੀ, ਇਸ ਨੂੰ ਜਿਹੜੀ ਇਹ ਬੈਂਤ ਨੂੰ ਲਗਾ ਦਿੱਤਾ ਇਸ ਦੇ ਉੱਪਰ। ਸੋ ਇਹ ਵੀ ਇੱਕ ਕਲਾ ਜੀ, ਦੇਖ ਸਕਦੇ ਹੋ ਤੁਸੀਂ। ਸੋ ਇਹ ਭਾਈ ਸਾਹਿਬ ਬੈਂਤ ਤੋਂ ਇਲਾਵਾ ਜਿਹੜੀਆਂ ਕੁਰਸੀਆਂ, ਫਰਨੀਚਰ, ਸੋਫਾ, ਬੈੱਡ, ਝੂਲੇ, ਹਰ ਤਰ੍ਹਾਂ ਦੀ ਜਿਹੜੀ ਇਹ ਆਈਟਮ ਤਿਆਰ ਕਰਦੇ ਹਨ। ਇਹ ਫਰੀਦਕੋਟ ਦੇ ਵਿੱਚ ਜਿਹੜੀ ਵੀਡੀਓ ਰਿਕਾਰਡ ਕੀਤੀ ਗਈ ਆ, ਫਰੀਦਕੋਟ ਪੁਲਿਸ ਲਾਈਨ ਦੇ ਬਿਲਕੁਲ ਸਾਹਮਣੇ ਭਾਈ ਸਾਹਿਬ ਦੀ ਦੁਕਾਨ ਆ। ਸੋ ਕਿਸੇ ਨੇ ਕਿਸੇ ਵੀ ਤਰ੍ਹਾਂ ਦੀਆਂ ਕੁਰਸੀਆਂ ਜਾਂ ਕੋਈ ਹੋਰ ਫਰਨੀਚਰ ਤਿਆਰ ਕਰਵਾਉਣਾ ਹੋਵੇ ਤਾਂ ਭਾਈ ਸਾਹਿਬ ਨਾਲ ਸੰਪਰਕ ਕਰ ਸਕਦੇ ਆ। ਨੰਬਰ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗਾ। ਸੋ ਇਸ ਨੂੰ ਜਿਹੜਾ ਇਸ ਦੇ ਉੱਤੇ ਜਿਹੜਾ ਇਹ ਲਗਾਇਆ ਵਾ ਸੂਤ, ਇਹ ਵੀ ਇੱਕ ਬੈਂਤ ਦਾ ਬਣਿਆ ਹੋਇਆ ਵਾ। ਸੋ ਪਤਲੀਆਂ ਛਿਲਕਾਂ ਜਦੋਂ ਬੈਂਤ ਨੂੰ ਤਿਆਰ ਕਰਦੇ ਨੇ, ਉਹਦੇ ਵਿੱਚੋਂ ਇਹ ਕੱਢੀ ਜਾਂਦੀ ਆ। ਸੋ ਇਸ ਨੂੰ ਇੱਥੇ ਲਾਸਟ ਤੇ ਮੇਖ ਨਾਲ ਜਿਹੜਾ ਡੰਪ ਕਰ ਦੇਣਗੇ। ਸੋ ਅਜੇ ਹੋਰ ਵੀ ਬਹੁਤ ਪ੍ਰੋਸੈਸ ਆ ਜੀ ਡੰਡੇ ਨੂੰ ਤਿਆਰ ਕਰਨ ਦੇ ਲਈ। ਵੀਡੀਓ ਸ਼ਾਰਟ ਦੇ ਵਿੱਚ ਆ, ਤੁਹਾਨੂੰ ਲੱਗ ਰਿਹਾ ਹੋਣਾ ਕਿ ਬਹੁਤ ਜਲਦੀ ਕੰਮ ਹੋ ਗਿਆ। ਸੋ ਇਹ ਬਹੁਤ ਟਾਈਮ ਲੱਗਾ ਵੀਡੀਓ ਨੂੰ ਤਿਆਰ ਕਰਨ ਦੇ ਵਿੱਚ।
ਸੋ ਸਟੈਪ ਬਾਏ ਸਟੈਪ ਇੱਕ ਡੰਡੇ ਨੂੰ ਤਿਆਰ ਕਰਨ ਦੇ ਲਈ ਕਮ ਸੇ ਕਮ ਜਿਹੜਾ ਵਾ ਘੰਟੇ ਤੋਂ ਉੱਪਰ ਦਾ ਟਾਈਮ ਲੱਗਾ। ਸੋ ਇਸ ਨੂੰ ਪਾਲਿਸ਼ ਵੀ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜਾ ਬੈਂਤ ਆ, ਆਲਰੇਡੀ ਪਹਿਲਾਂ ਹੀ ਜਿਹੜਾ ਵਾ ਤੇਲ ਦੇ ਨਾਲ, ਜਿਹੜਾ ਅਲਸੀ ਦਾ ਤੇਲ ਕਿਹਾ ਜਾਂਦਾ ਨਾ ਕਿ ਪੁਲਿਸ ਦੇ ਡੰਡਿਆਂ ਨੂੰ ਅਲਸੀ ਦਾ ਤੇਲ ਲਗਾਇਆ ਜਾਂਦਾ ਵਾ, ਸੋ ਅਲਸੀ ਦੇ ਤੇਲ ਦੇ ਨਾਲ ਇਹ ਬੈਂਤ ਨੂੰ ਸੁਕਾ ਕੇ ਇਹਨਾਂ ਦੇ ਕੋਲ ਭੇਜਿਆ ਜਾਂਦਾ ਹੈ। ਪ੍ਰੋਪਰ ਤੌਰ ਦੇ ਨਾਲ ਵਰਕ ਕਰਨ ਦੇ ਲਈ ਇਹ ਜਿਹੜਾ ਬੈਂਤ ਤਿਆਰ ਹੁੰਦਾ ਵਾ। ਸੋ ਇਸ ਨੂੰ ਅੱਗੇ ਸ਼ੇਪ ਦੇ ਕੇ ਇਸ ਦੀਆਂ ਜਿਹੜੀਆਂ ਚੀਜ਼ਾਂ ਤਿਆਰ ਕੀਤੀਆਂ। ਤੁਸੀਂ ਦੇਖ ਸਕਦੇ ਹੋ ਅੱਗ ਦੇ ਨਾਲ ਜਿਹੜੀ ਇਸ ਦੇ ਉੱਪਰ ਛਿਲਦਰ ਬਚ ਵਧੀ ਹੋਈ ਆ, ਸੋ ਉਸ ਨੂੰ ਜਿਹੜਾ ਇਸ ਦੇ ਉੱਤੋਂ ਸਾੜਿਆ ਜਾ ਰਿਹਾ ਤਾਂ ਜੋ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ ਛਿਲਦਰ ਉਹ ਹੱਥ ਦੇ ਉੱਪਰ ਨਾ ਵੱਜੇ। ਸੋ ਅੱਗ ਦਾ ਇਸ ਦੇ ਨਾਲ ਬਹੁਤ ਹੀ ਪਿਆਰ ਆ ਜੀ ਬੈਂਤ ਦੇ ਨਾਲ। ਸੋ ਜਲਦੀ ਬੈਂਤ ਨੂੰ ਅੱਗ ਨਹੀਂ ਲੱਗਦੀ ਅਤੇ ਇਸ ਨੂੰ ਜਿਹੜਾ ਵਾ ਸੇਕਾ ਦੇ ਕੇ ਇਸ ਦੀ ਜਿਹੜੀ ਸ਼ੇਪ ਨੂੰ ਉਹ ਮੋਡੀਫਾਈ ਕੀਤਾ ਜਾਂਦਾ ਵਾ। ਸੋ ਇਸ ਤੋਂ ਅੱਗੇ ਤੁਹਾਨੂੰ ਸਟੈਪ ਦਿਖਾਉਣੇ ਆ। ਭਾਈ ਸਾਹਿਬ ਨੇ ਜਿਹੜਾ ਪ੍ਰੋਪਰ ਤਰੀਕੇ ਨਾਲ ਜਿਹੜੇ ਬੈਂਤ ਨੂੰ ਤਿਆਰ ਕਰਤਾ ਵਾ। ਹੁਣ ਆਪਣਾ ਇਸ ਦੇ ਉੱਪਰ ਇੱਕ ਲਾਸਟ ਸਟੈਪ ਰਹਿ ਗਿਆ ਵਾ, ਇਸ ਨੂੰ ਪਾਲਿਸ਼ ਕਰਨ ਵਾਲਾ। ਸੋ ਪਾਲਿਸ਼ ਵੀ ਕਰਨ ਤੋਂ ਬਾਅਦ ਜਿਹੜੀ ਇਸ ਦਾ ਰੰਗ ਰੂਪ ਜਿਹੜਾ ਵਾ ਉਹ ਬਿਲਕੁਲ ਚੇਂਜ ਹੋ ਜਾਊਗਾ। ਦੇਖ ਸਕਦੇ ਹੋ ਕਿ ਤਿੰਨ ਡੰਡੇ ਤਿਆਰ ਕਰਵਾਏ ਨੇ। ਇਹ ਦੇਖੋ ਭਾਈ ਸਾਹਿਬ ਨੇ ਝੂਲੇ, ਕੁਰਸੀਆਂ, ਇਸ ਤੋਂ ਇਲਾਵਾ ਇਹ ਵੱਡੀਆਂ ਕੁਰਸੀਆਂ, ਫਰਨੀਚਰ ਜਿਹੜਾ ਵਾ, ਸੋਫਾ ਸੈੱਟ, ਇਹ ਸਾਰਾ ਭਾਈ ਸਾਹਿਬ ਦਾ ਖੁਦ ਹੱਥ ਦਾ ਤਿਆਰ ਕੀਤਾ ਹੋਇਆ ਵਾ। ਅਗਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਫਰਨੀਚਰ ਦੀ ਲੋੜ ਆ ਤਾਂ ਸੰਪਰਕ ਕਰ ਸਕਦੇ ਹੋ। ਸੋ ਹੁਣ ਦੇਖ ਸਕਦੇ ਹੋ ਕਿ ਜਿਹੜਾ ਇਸ ਦੇ ਮੁੱਠੇ ਦੇ ਉੱਪਰ ਬੈਂਤ ਲਾਇਆ ਸੀਗਾ, ਉਸ ਦੇ ਉੱਪਰ ਭਾਈ ਸਾਹਿਬ ਜਿਹੜੇ ਆ ਫੈਵੀਕੋਲ ਲਗਾ ਰਹੇ ਆ ਤਾਂ ਜੋ ਇਹ ਜਿਹੜਾ ਰਿਬਨ ਇਸ ਦੇ ਉੱਪਰ ਲਪੇਟਿਆ ਹੋਇਆ ਵਾ ਚੰਗੀ ਤਰ੍ਹਾਂ ਇਸ ਦੇ ਵਿੱਚ ਰਸ ਜਾਵੇ ਫੈਵੀਕੋਲ ਅਤੇ ਸੁੱਕਣ ਤੋਂ ਬਾਅਦ ਇਹ ਖੁੱਲ੍ਹੇ ਨਾ। ਸੋ ਹੁਣ ਦੇਖ ਸਕਦੇ ਹੋ ਕਿ ਵਾਰਨਿਸ਼ ਦੇ ਵਿੱਚ ਪਿਓਰ ਵਾਈਟ ਵਾਰਨਿਸ਼ ਆ ਜੀ, ਕੰਪਨੀ ਦਾ ਬਾਈ ਜੀ ਪ੍ਰੋਡਕਟ ਯੂਜ਼ ਕਰਦੇ ਆ। ਸੋ ਨੈਰੋਲਿਕ ਦਾ ਪੇਂਟ ਆ ਬਾਈ ਜੀ ਕੋਲ ਅਤੇ ਇਸ ਦੇ ਉੱਪਰ ਰੈੱਡ ਪੇਂਟ ਇਸ 'ਚ ਮਿਕਸ ਕਰਕੇ ਅਤੇ ਹੱਥ ਦੇ ਨਾਲ ਹੀ ਜ਼ਿਆਦਾਤਰ ਬਾਈ ਜੀ ਜਿਹੜਾ ਕੰਮ ਆ ਉਹ ਮਸ਼ੀਨ 'ਤੇ ਕਰਦੇ ਆ ਪੇਂਟ ਕਰਨ ਵਾਲਾ, ਪਰ ਇੱਦਾਂ ਦੇ ਛੋਟੇ ਮੋਟੇ ਜਿਹੜੇ ਕੰਮ ਆ, ਡੰਡੇ ਹੋ ਗਏ ਜਾਂ ਫਿਰ ਕੋਈ ਹੋਰ ਛੋਟੀਆਂ ਚੀਜ਼ਾਂ, ਉੱਥੇ ਟਾਕੀ ਦੀ ਮਦਦ ਨਾਲ ਜਿਹੜਾ ਵਾ ਉਹ ਇਹਨਾਂ ਨੂੰ ਪੇਂਟ ਕੀਤਾ ਜਾਂਦਾ ਵਾ। ਸੋ ਇਸ ਦੇ ਵਾਰਨਿਸ਼ ਦੇ ਵਿੱਚ ਰੈੱਡ ਪੇਂਟ ਮਿਕਸ ਕਰਕੇ ਇਸ 'ਤੇ ਲਗਾਇਆ ਜਾ ਰਿਹਾ ਵਾ। ਦੇਖ ਸਕਦੇ ਹੋ ਇਸ ਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਵਾ ਉਹ ਪਾਲਿਸ਼ ਕੀਤਾ ਜਾ ਰਿਹਾ ਵਾ ਡੰਡੇ ਨੂੰ। ਸੋ ਇਸ ਨੂੰ ਡਬਲ ਕੋਟਿੰਗ ਵੀ ਪਾਲਿਸ਼ ਦੀ ਹੁੰਦੀ ਆ, ਫਿਲਹਾਲ ਇੱਕ ਕੋਟਿੰਗ ਕੀਤੀ ਜਾ ਰਹੀ ਆ। ਜਦੋਂ ਇਹ ਪਾਲਿਸ਼ ਸੁੱਕ ਜੂਗੀ, ਇਸ ਤੋਂ ਬਾਅਦ ਇੱਕ ਹੋਰ ਕੋਟਿੰਗ ਕੀਤੀ ਜਾਊਗੀ ਜਿਹੜੀ ਇਸ ਦੀ ਚਮਕ ਨੂੰ ਬਰਕਰਾਰ ਰੱਖੇਗੀ। ਸੋ ਜਿਹੜਾ ਡੰਡੇ ਦਾ ਰੰਗ ਰੂਪ ਦੇਖ ਸਕਦੇ ਹੋ ਇੱਕਦਮ ਚੇਂਜ ਹੋ ਗਿਆ। ਸੋ ਹੁਣ ਸੁੱਕਣ ਤੋਂ ਬਾਅਦ ਜਿਹੜੀ ਇਸ ਦੀ ਹੋਰ ਵੀ ਨਿਖਾਰ ਬਿਹਤਰ ਹੋ ਜਾਣਾ ਵਾ। ਸੋ ਇਸ ਤਰ੍ਹਾਂ ਹੁੰਦਾ ਜੀ ਪੰਜਾਬ ਪੁਲਿਸ ਦਾ ਡੰਡਾ ਤਿਆਰ, ਜਿਹੜਾ ਆਮ ਤੌਰ 'ਤੇ ਤੁਸੀਂ ਪੁਲਿਸ ਵਾਲਿਆਂ ਦੇ ਹੱਥਾਂ ਦੇ ਵਿੱਚ ਡਿਊਟੀ ਕਰਦੇ ਸਮੇਂ ਦੇਖਦੇ ਹੋ। ਭਾਈ ਸਾਹਿਬ ਨੇ ਇਸ ਨੂੰ ਪਾਲਿਸ਼ ਕਰਕੇ, ਇਹ ਤੀਸਰੇ ਡੰਡੇ ਨੂੰ ਪਾਲਿਸ਼ ਹੋ ਰਹੀ ਆ, ਧੁੱਪ ਦੇ ਵਿੱਚ ਰੱਖ ਰਿਹਾ। ਧੁੱਪ ਬਹੁਤ ਜ਼ਰੂਰੀ ਹੈ ਜੀ ਪਾਲਿਸ਼ ਨੂੰ ਸੁਕਾਉਣ ਦੇ ਲਈ, ਧੁੱਪ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ। ਸੋ ਚੰਗੀ ਤਰ੍ਹਾਂ ਨਾਲ ਡੰਡੇ ਪਾਲਿਸ਼ ਕਰਨ ਤੋਂ ਬਾਅਦ ਭਾਈ ਸਾਹਿਬ ਨੇ ਧੁੱਪ ਦੇ ਵਿੱਚ ਇਹਨਾਂ ਨੂੰ ਸੁੱਕਣ ਲਈ ਰੱਖ ਦਿੱਤਾ ਵਾ।
ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਡੰਡੇ ਆ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਗਏ ਨੇ। ਸੋ ਇਹ ਹੈ ਜੀ ਪੰਜਾਬ ਪੁਲਿਸ ਦੇ ਲਾਠੀ ਡੰਡਾ ਤਿਆਰ ਕਰਨ ਦੀ ਵਿਧੀ। ਸੋ ਕਿਸ ਤਰ੍ਹਾਂ ਲੱਗੀ ਇਹ ਵੀਡੀਓ? ਵੀਡੀਓ ਨੂੰ ਲਾਈਕ ਕਰਨਾ, ਚੈਨਲ ਤੇ ਪਹਿਲੀ ਵਾਰੀ ਸਬਸਕ੍ਰਾਈਬ ਕਰਨਾ ਤੇ ਆਪਣੇ ਪੁਲਿਸ ਵਾਲੇ ਦੋਸਤਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।